ਤੁਸੀਂ ਦੇਖ ਰਹੇ ਹੋ 24 ਪੰਜਾਬ ਨਿਊ ਚੈਨਲ ਨੂੰ ਮੌੜ ਮੰਡੀ ਵਿੱਚ ਚੰਡੀਗੜ੍ਹ ਤੋਂ ਪੜ੍ਹਦੀ ਲੜਕੀ ਨੂੰ ਕਤਲ ਦੇ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਮਿਲੀ ਜਾਣਕਾਰੀ ਅਨੁਸਾਰ ਲੜਕੀ ਦੇ ਪਰਿਵਾਰਕ ਮੈਂਬਰਾਂ ਵੱਲੋਂ ਮੌੜ ਮੰਡੀ ਦੇ ਵਪਾਰੀਆਂ ਵੱਲੋਂ ਬਾਜ਼ਾਰ ਬੰਦ ਕਰਕੇ ਪੁਲਿਸ ਥਾਣੇ ਅੱਗੇ ਘਰਾਓ ਕੀਤਾ ਗਿਆ ਤੇ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ ਥਾਣੇ ਅੱਗੇ ਰੋ ਰੋ ਕੇ ਪ੍ਰਦਰਸ਼ਨ ਕਰ ਰਹੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਉਹਦੀ ਲੜਕੀ ਨੂੰ ਜਲਦੀ ਜਲਦੀ ਲੱਭਿਆ ਜਾਵੇ ਦੋਸ਼ੀਆਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਦੇ ਪੁਲਿਸ ਦੇ ਪ੍ਰਸ਼ਾਸਨ ਨੂੰ ਗਿਲੀਕਾਰ ਦੇ ਦੋਸ਼ ਵੀ ਲਾਏ ਜੇਕਰ ਸਮਾਂ ਰਹਿੰਦਾ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ ਤਾਂ ਜੋ ਉਹਨਾਂ ਨੂੰ ਧਰਨੇ ਪ੍ਰਦਰਸ਼ਨ ਕਰਨ ਲਈ ਮਜਬੂਰ ਨਾ ਹੋਣਾ ਪੈਂਦਾ ਪਿਛਲੇ 2 ਦਿਨਾਂ ਤੋਂ ਚੱਲ ਰਹੇ ਪ੍ਰਦਰਸ਼ਨ ਤੋਂ ਬਾਅਦ ਵੀ ਜਾ ਕੇ ਪ੍ਰਸ਼ਾਸਨ ਨੇ ਐਨਡੀਆਰ ਪਦੀ ਹੈ ਸਹਾਇਤਾ ਲਈ ਜੋ ਕਿ ਲੜਕੀ ਦੀ লাশ ਨੂੰ ਕੱਢਿਆ ਜਾ ਸਕੇ ਨਹਿਰ ਤੋਂ ਬਰਾਮਦ ਕਰਨ ਲਈ ਉਦੋਂ ਇਸ ਦੇ ਮਾਮਲੇ 'ਚ ਪੁਲਿਸ ਵੱਲੋਂ ਪਤੀ ਪਤਨੀ ਅਤੇ ਪੁੱਤਰ ਸਣੇ 5 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ 5 ਲੋਕਾਂ ਖਲਾਬ ਬਣਦੀ ਕਾਰਵਾਈ ਅਣਪਛਾਤੇ ਲੋਕਾਂ ਖਲਾਬ ਵੱਖ-ਵੱਖ ਧਾਰਾਵਾਂ ਤਹਿਤ ਮਾਮਲੇ ਦਰਜ ਵੀ ਕਰਵਾਏ ਕਰਵਾਈ ਕੀਤੀ ਜਾ ਰਹੇ ਹਨ ਜਾਣਕਾਰੀ ਦਿੰਦੇ ਆ ਐਸਪੀ ਡੀ ਬਠਿੰਡਾ ਨੇ ਅਮਨਦੀਪ ਨੇ ਦੱਸਿਆ ਕਿ ਲੜਕੀ ਦੀ ਕਤਲ ਦੇ ਮਾਮਲੇ 'ਚ ਪੁਲਿਸ ਵੱਲੋਂ 3 ਵੀ ਇੱਕ ਦਰਜਨ ਤੋਂ ਉੱਪਰ ਲੋਕਾਂ ਖਿਲਾਫ ਮਾਮਲੇ ਦਰਜ ਕੀਤੇ ਗਏ ਹਨ ਜਿਸ ਵਿੱਚ ਪਤੀ ਪਤਨੀ ਪੁੱਤਰ ਸਣੇ ਕੁੱਲ 5 ਲੋਕ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ ਇਸ ਮਾਮਲੇ ਦੀ ਜਾਣਕਾਰੀ ਕਰਨ ਵਾਲੇ ਐਸਐਚਓ ਮੋੜਮੰਡੀ ਇੰਸਪੈਕਟਰ ਮਨਜੀਤ ਸਿੰਘ ਨੂੰ ਮਤਲਦ ਕਰ ਦਿੱਤਾ ਗਿਆ ਹੈ ਅਤੇ ਵੰਦੀ ਕਾਰਵਾਈ ਕੀਤੀ ਗਈ ਤੇ ਆਓ ਤੁਹਾਨੂੰ ਸੁਣਾਉਣਿਆ ਹੋਰ ਕੀ ਕੀ ਕਹਿੰਦੇ ਨਜ਼ਰ ਆਏ ਤਸਵੀਰਾਂ ਦੇਖ ਸਕਦੇ ਹੋ ਮੋੜਮੰਡੀ ਦੇ ਥਾਣੇ ਅੱਗੇ ਦੀਆਂ ਜਿੱਥੇ ਲੋਕਾਂ ਵਿੱਚ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹਨ ਤੇ ਥਾਣੇ ਦਾ ਘੇਰੋ ਜਾਰੀ ਹੈ ਆਓ ਤੁਹਾਨੂੰ

ਅੱਜ ਸਤੋਂ ਸਾਰੇ ਬੈਠੇ ਨੇ ਆਪਣੀ ਬੋਲਣਾ ਚਾਹੀਏ ਆਵਦੇ ਹੀ ਆਸੀਂ ਕਿਸੇ ਦਾ ਵਿਰੋਧ ਨਹੀਂ ਕਰਨਾ ਚਾਹੁੰਦੇ ਪਰ ਇਹ ਸਿਸਟਮ ਦਾ ਵਿਰੋਧ ਕਰਦੇ ਆ ਉਹਨਾਂ ਨੇ ਹਲੇ ਤੱਕ ਐਸਐਸਪੀ ਨੂੰ ਇੱਥੇ ਸਾਡੀ ਸੁਣਵਾਈ ਕਰਨ ਦੇ ਲਈ ਨਹੀਂ ਬੁਲਾਇਆ ਕਿ ਤੂੰ ਮਾੜੀ ਗੱਲ ਕੀ ਹੈ ਤੂੰ ਮਾੜੀ ਤੇ ਇਗਨੋਰੀ ਕਰਕੇ ਹੋਗੀ ਮੈਂ ਕੋਈ ਨਾ ਹਾਂ ਮੈਂ ਕੋਈ ਨਾ ਕਿਹਾ ਦੇਖੋ ਇੱਕ ਸਾਈਡ ਤੇ ਇੱਕ ਸਾਈਡ ਇੱਕ ਸਾਈਡ ਐਕਸਰਸਾਈਜ਼ ਕਰੋ ਇੱਕ ਸਾਹ ਚਲੋ ਇੱਕ ਬਰ ਦੇਖ ਕੇ ਚਲੋ ਸਾਡੇ ਇਹ ਆਪਣੇ ਨੰਬਰ ਵੀ ਨੇ ਕੀ ਗੱਲ ਹੋਈ ਸਰ ਕੀ ਕਰ ਰਹਾ ਬੰਦੇ ਘਟਨਾ ਦਾ ਮੈਨੂੰ ਕੁਝ ਨਹੀਂ ਪਤਾ ਜੀ ਮੈਨੂੰ ਮੇਰੀ ਲੜਕੀ ਚਾਹੀਦੀ ਮੈਨੂੰ ਇਨਸਾਫ ਚਾਹੀਦਾ ਕੀ ਕਰਦੇ ਸੀ ਤੁਸੀਂ ਗੱਲੋਂ ਨਾ ਪਤਾ ਹੋਈ ਕਿਦਾਂ ਸਾਨੂੰ ਕੁਝ ਨਹੀਂ ਪਤਾ ਸਾਨੂੰ ਕੁਝ ਨਹੀਂ ਪਤਾ ਜੀ ਅਸੀਂ ਤਾਂ پاگل ਹੋਏ ਪਏ ਹਾਂ ਜੀ ਸਾਨੂੰ ਸਾਡੀ ਕੁੜੀ ਚਾਹੀਦੀ ਹੈ ਜਿਉਂਦੀ ਹੈ ਭਵੇਂ ਮਰਦੀ ਏ ਜਿਵੇਂ ਮਰਦੀ ਸਾਡੇ ਕੁੜੀ ਚਾਹੀਦੀ ਹੈ ਬਸ ਸਾਡੀ ਮੇਰੀ ਕੁੜੀ ਮਿਲਿਆ ਕੋ ਅੱਛਾ ਸਾਡੀ ਕੁੜੀ ਐ ਕੱਲ ਨੂੰ ਛੋਟੀ ਹੋ ਸਕਦੀ ਐ ਸ਼ਰਮ ਕਰੋ ਸ਼ਰਮ ਲੋਕੋ ਸ਼ਰਮ ਕਰੋ ਇਹ ਸਾਰੇ ਪੰਜਾਬ ਦੀਏ ਅਮਰੀਕਨ ਦੀ ਦਿੱਤੀ ਹੋਈ ਸਾਨੂੰ ਪੁੱਛ ਕੇ ਰੱਖੋ ਸਾਡੇ ਤੇ ਕੀ ਬਿੱਤੀ ਜਾਂਦੀ ਆ ਦੋ ਦਿਨ ਹੋ ਗਏ ਕੋਈ ਨਾ ਬੰਦਾ ਜੂੜੀ ਸਰਕਦੀ ਦੋ ਦਿਨਾਂ ਦੀ ਕੁੜੀ ਕੰਡੈਪ ਕੀਤੀ ਵੀ ਇਹਨਾਂ ਦੀ ਸਾਾਨੂੰ ਨਹੀਂ ਪਤਾ ਸਾਡੀ ਕੁੜੀ ਦਾ ਕੀ ਵਾਪਰ ਗਿਆ ਕਿ ਵੱਢ ਕੇ ਸਿੱਕਦੀ ਆਏ ਕੋਈ ਗੁਸਤਾ ਦੱਸਦਾ ਕਿਉਂ ਨਹੀਂ ਬੋਲਦੇ ਕਰੇ ਕਿਉਂ ਨਹੀਂ ਗਾਦਾ ਦੱਤ ਕੱਢਦੇ ਕੋਈ ਇੱਕ ਬਾਦੀ ਆ ਸਰਾਈ ਹੈ ਹਾਂ ਇਹ ਗੱਦੇ ਦਰੀਆਂ ਸਾਹਿਬ ਆਪਣੇ ਉੱਤੇ ਆਪਣੀ ਜਗ੍ਹਾ ਮੇਰਾ ਨਾਮ ਕੁੜੀ ਦੇ ਬਾਤ ਵਿੱਚ ਨਹੀਂ ਮੇਰੇ ਕੁੜੀ ਨੂੰ ਸਾਹ ਨਹੀਂ ਲੱਗ ਰਹੀ ਹੈ ਉਹਨੂੰ ਲੈ ਕੇ ਅਸੀਂ ਅੱਥੀਆ ਨੇ ਚਾਰਾਂ ਨੇ ਪੰਜਾਂ ਨੇ ਰਲ ਕੇ ਕਿੰਨਾ ਕੀਤਾ ਵਿਆਜ ਤੱਕ ਸਾਨੂੰ ਅਜੇ ਤੱਕ 4-2 ਦਿਨਾਂ ਦੀ ਬੇੜਕਨ ਦੀ ਸੀ ਕੁੜੀ ਮਾਰੀ ਐ ਚੌਂਦੀ ਐ ਸਾਨੂੰ ਪੋਸਿਸ਼ਨ ਦਿੱਤਾ ਵੀ ਨਹਿਰ ਦੇ ਵਿੱਚ ਐ ਪਰ ਅਜੇ ਤੱਕ ਇਹਨਾਂ ਨੇ ਕੁਝ ਨਹੀਂ ਪ੍ਰਸ਼ਾਸਨ ਦੇ ਸਾਹ ਦਿੱਤਾ ਸਾਡੀ ਕੁੜੀਆਂ ਨੇ ਕਿਨੇ ਕਿੱਥੀ ਵੀ ਹੈ ਵੇਰੀ ਕੁੜੀ ਚੰਡੀਗੜ੍ਹ ਵੜਦੀ ਸੀ ਚੰਡੀਗੜ੍ਹ ਤੋਂ ਬਹੁਤ ਸਾਰੀ ਵਾਪਸੀ ਆਉਂਦੇ ਨੂੰ ਇਹਨਾਂ ਮੁੰਡਿਆਂ ਨੇ ਕਿਨੇ ਕੀਤੀ ਹੈ ਇਹਨਾਂ ਨੇ ਕੋਈ ਅਜਤੂਬਾ ਪਤਾ ਨਹੀਂ ਕੀ ਹੋਇਆ ਕੀ ਨਾਂ ਨਾਮ ਫੋਨ ਵਾਂਦੀ ਸਾਡੇ ਨਾਲ ਅਜੇ ਤੱਕ ਕੋਈ ਵਾਰਤ ਨਹੀਂ ਹੋਈ ਵੀ ਕੁੜੀ ਸਾਡੀ ਕਈ ਤਾਂ ਕਈ ਕਿਤੇ ਅਸੀਂ ਭੁੱਲ ਬਾਨੇ ਦੋ ਟਿੰਦੇ 'ਤੇ ਬੈਠੇ ਆਂ ਕੋਈ ਕੋਈ ਵੀ ਅਧਿਕਾਰੀ ਨੇ ਸਾਡਾ ਨਤੀਬਾ ਕੋਈ ਪਿਛਵਾ ਨਹੀਂ ਤਾਇਆ ਅਜੇ ਤੱਕ ਸਾਡੀ ਉਲਟੀ ਚੱਲੀ ਜਾਂਦੀ ਹੈ ਪਰ ਉਹਦੇ ਵੱਡੇ ਵੱਡੇ ਘਰਾਣੇ ਬਹੁਤ ਬੱਚੇ ਨਾਲ ਹੈ ਅਜੇ ਤੱਕ ਜਿਹੜੇ ਨਹੀਂ ਮਰੇ ਘਾਰੇ ਬੱਚੇ ਕਿਉਂ ਇੱਕ ਪੁਸਤਕਾਰ ਵਿੱਚ ਕਿਉਂ ਨੂੰ ਗਿਣਤੀ ਲੱਗਦਾ ਕਿਉਂ ਨਹੀਂ ਕਰੀ ਜਾਏਗੀ ਪੁਲਸ ਪਤੇ ਕਰਾ ਤੋਂ ਪਹਿਲ ਹੋ ਚੁੱਕੀ ਹੈ ਪੂਰੀ ਗੱਲ ਪੁਲਸ ਰਿਆ ਤੇ ਬੰਦੇ ਨੇ ਸਾਨੂੰ ਅਜੇ ਤੱਕ ਕੋਈ ਜ਼ਾਮਣੀ ਮਿਲਿਆ ਕੋਈ ਪੋਲਸ ਮੋਲਜਮਨਾਂ ਨਾਲ ਰਲੀ ਹੋਈ ਹੈ ਪੋਲਸ ਮੋਲਜਮਨਾਂ ਨਾਲ ਰਲੀ ਹੋਈ ਹੈ ਪੈਸੇ ਚੜ ਚੁੱਕੇ ਹੈ ਵੱਡੇ ਵੱਡੇ ਘਰਾਂ ਦੇ ਬੱਚੇ ਉਸ ਦੇ ਵਿੱਚ ਇਨਕਲੂਡ ਹਨ ਸਰਕਾਰ ਇਹਨਾਂ ਬੱਚਿਆਂ ਨੂੰ ਪਤਾ ਕਿਹੜੇ ਕਿਹੜੇ ਬੱਚੇ ਆ ਪਰ ਅਜੇ ਤੱਕ ਬੱਚੇ ਇਹਨਾਂ ਨੇ ਸਾਰੇ ਫੜੇ ਨਹੀਂ ਗਏ ਮਾਪਿਆਂ ਨੂੰ ਐ ਰੱਖਿਆ ਦੇ ਜਿੰਮੀ ਕੋਈ ਪਰੋੜੇ ਹੋਣ ਹਜੇ ਤੱਕ ਕੋਈ ਟੱਪ ਨਹੀਂ ਚੜਾਇਆ ਇਹਨਾਂ ਨੇ ਮੈਂ ਪੂਸ਼ਨ ਗਰਗ ਜੀ ਕਿਦਨਵਾ ਤੋਂ ਕੀ ਗੱਲ ਹੋਈ ਹੈ ਕਿ ਇਹ ਮੇਰੇ ਦੋਸਤ ਦੀ ਪੁੱਤਰੀ ਹੈ ਸਾਡੀ 40 ਸਾਲ ਦੀ ਯਾਰੀ ਦੋਸਤੀ ਹੈ ਇੱਕ ਬਹੁਤ ਹੀ ਸ਼ਰੀਫ ਤੇ ਨੇਕ ਪਰਵਾਰ ਹੈ ਧਾਰਮਿਕ ਆਸਥਾ ਜਿ ਵਿਸ਼ਵਾਸ ਰੱਖਣ ਵਾਲੇ ਬੰਦੇ ਹੈ ਸਾਨੂੰ ਵਰਤਨਾ ਨੂੰ 40 ਸਾਲ ਹੋ ਗਏ ਕਿ ਦੋਸਤ ਕਿਦਨਵਾ ਤੋਂ ਆ ਕੇ 40 ਸਾਲ ਵਰਤਨਾ ਬਹੁਤ ਵੱਡੀ ਗੱਲ ਮੈਨੂੰ ਲੱਗਦੀ ਹੈ ਉੰਦਾ ਹਰ ਇੱਕ ਵਾਰ ਲੜ ਵਕ ਤੱਕ ਦਾ ਜੀ ਦਾ ਬਹੁਤ ਹੀ ਵਧੀਆ ਨਜ਼ੀਰ ਤੇ ਬਹੁਤ ਸ਼ਰੀਪ ਪਰਵਾਰ ਹੁੰਦਾ ਇੱਕ ਇੱਕ ਨਾ ਕੀ ਜੀ ਕੁੜੀ ਨੂੰ ਇਹਨਾਂ ਵੇ ਪਤਾ ਨਹੀਂ ਬੇਟਾ ਇਹ ਸਾਡਾ ਬੇਟਾ ਮੇਰੇ ਭਾਈ ਸਾਹਿਬ ਦਾ ਬੇਟਾ ਤੇ ਲੜਕੇ ਦਾ ਬਾਪ ਉਹਨੂੰ ਖਾਟੂ ਸ਼ਾਮ ਲੱਗਿਆ ਤੇ ਉਸ ਤੋਂ ਬਾਅਦ ਇਹਨਾਂ ਦੇ ਮੁੰਡੇ ਨਹੀਂ ਕੁੜੀ ਨੂੰ ਲਿਆਂਦਾ ਪਤਾ ਨਹੀਂ ਚੰਡੀਗੜ੍ਹੋਂ ਕਿਵੇਂ ਲਿਆਂਦਾ ਕਿਵੇਂ ਨਹੀਂ ਲਿਆਂਦਾ ਸਾਨੂੰ ਨਹੀਂ ਇਸ ਘਰ ਦਾ ਪਤਾ ਹੈਗਾ ਉਸ ਤੋਂ ਬਾਅਦ ਇਹਨਾਂ ਨੇ ਕੁੜੀ ਨੂੰ ਘਰੇ ਰੱਖਿਆ ਜਿਹਦੇ ਚ ਪੰਜ-ਛੇ ਦਰਿੰਦੇ ਪੰਜ ਚਾਰ ਕੋਈ ਵੱਡੇ ਘਰਾ ਦੇ ਬੰਦੇ ਵੀ ਦੱਸਦੇ ਜਿਹਦੀ ਸਾਨੂੰ ਕੋਈ ਨੋਲਜ ਨਹੀਂ ਹੈ ਉਹ ਉਹਨੇ ਮੁੰਡੇ ਨੂੰ ਕਿਹਾ ਕਿ ਪੀ ਨੂੰ ਬੇਡੇ ਨੂੰ ਕਿਹਾ ਮੁੰਡੇ ਦੇ ਡੈਡੀ ਨੇ ਵੀ ਆ ਕਰਨਾ ਦੱਸੀ ਨਹੀਂ ਵੀ ਵਾਪਰ ਗਈ ਉਹਨੂੰ ਉੱਥੇ ਪਤਾ ਚੱਲ ਚੁੱਕਾ ਸੀ ਘਰੋਂ ਮਰਾ ਕਰ ਰਹੇ ਵੀ ਇਹ ਕਦਨਾ ਵਾਪਰ ਚੁੱਕੀ ਆ ਤੇ ਉਹਨੂੰ ਇੱਥੋਂ ਲਿਆਂਦਾ ਜਦੋਂ ਉਹਦੀ ਲਿਆਂਦਾ ਸਾਨੂੰ ਕਹਿੰਦਾ 10-20 ਮਿੰਟ ਰੁਕੋ ਅਸੀਂ ਉਹਨੂੰ ਦੱਸਦੇ ਆ ਵੀ ਕੀ ਗੱਲ ਹੋਈ ਹੈ ਉਸ ਤੋਂ ਬਾਅਦ ਇਹਨਾਂ ਸਾਨੂੰ ਨਹੀਂ ਪਤਾ ਕੀ ਕੀਤਾ ਕੀ ਨਹੀਂ ਕੀਤਾ ਪੁਲਿਸ ਨੂੰ ਪੈਸੇ ਦਿੱਤੇ ਆ ਉਸ ਦੌਰਾਨ ਚ ਇਹਨਾਂ ਨੇ ਸਾਰੀ ਕਾਰਵਾਈ ਆਪਦੀ ਕਹ ਲਈ ਇਹ ਬਿਗ ਚੁਕਤੀ ਦੀ ਪੁਲਿਸ ਸਾਥੀ ਕਿਹਾ ਦਨੂ ਸਾਨੂੰ ਇਹ ਸ਼ੱਕ ਹੈ ਵੀ ਪੁਲਿਸ ਵਾਲੀ ਹੋਈ ਹੈ ਜੀ ਕੁੜੀ ਦਾ ਮਾਰਡਰ ਕੀਤਾ ਇਹਨਾਂ ਨੇ ਕੁੜੀ ਨੂੰ ਨਹਿਰ ਚ ਨਹੀਂ ਸੱਟਿਆ ਕੁੜੀ ਨੂੰ ਕਿੱਥੇ ਲਿਜਾ ਕੇ ਗਮਰਾਹ ਕਰਕੇ ਸੱਟਿਆ ਸਾਨੂੰ ਜੋ ਕੀ ਪੁਲਸੇ ਗੱਲ ਕਹਿੰਦੀ ਹੈ ਵੀ ਕੁੜੀ ਨੂੰ ਕਵਰਾਡ ਹੋ ਗਈ ਹੁੰਦੇ ਵੀ ਮੁੰਡੇ ਵਾਲੇ ਦੱਸਦੇ ਆ ਵੀ ਜਿਹੜਾ ਮਲਜ਼ਮ ਹੈ ਉਹ ਦੱਸ ਰਿਹਾ ਪੁਲਸੋਂ ਦਾ ਵੀ ਵਿਸ਼ਵਾਸ ਹੈ ਵੀ ਸਾਡੇ ਦਾ ਵੀ ਵਿਸ਼ਵਾਸ ਨਹੀਂ ਕਰਦੀ ਵੀ ਜਿਹੜੇ ਮਲਜ਼ਮ ਹੈ ਉਹ ਦੱਸਦੇ ਆ ਵੀ ਕੁੜੀ ਨੂੰ ਕਵਰਾਡ ਹੋ ਗਈ ਤੇ ਮੁੰਡਾ ਕੁੜੀ ਨੂੰ ਨਹਿਰ ਤੇ ਸੈਰ ਕਰਾਉਣ ਵਾਸਤੇ ਲੈ ਗਿਆ ਇੰਨੇ ਪਹਿਲਾਂ ਕਿਵੇਂ ਮੁੰਡਾ ਕੁੜੀ ਨੂੰ ਨਹਿਰ ਤੇ ਸੈਰ ਕਰਾਉਣ ਵਾਸਤੇ ਲੈ ਗਿਆ ਜਦੋਂ ਕਿ ਉਹ ਮੁੰਡੇ ਨੂੰ ਹਸਪਤਾਲ ਲਿਜਾਣਾ ਚਾਹੁੰਦਾ ਜਾਂ ਕਿਸੇ ਨੂੰ ਦੱਸਣਾ ਚਾਹੀਦਾ ਜਾਂ ਕਿਸੇ ਨੂੰ ਕੁਝ ਕਰਨਾ ਚਾਹੀਦਾ ਉਹਨੇ ਇਹ ਨਹੀਂ ਕੀਤਾ ਕਹਿੰਦਾ ਜਦੋਂ ਫਿਰ ਨਹਿਰ ਤੇ ਲਿਆ ਕੇ ਕੁੜੀ ਕੀ ਕਹਿੰਦੀ ਹੈ ਕੁੜੀ ਕਮਰਾ ਤੇ ਕਹਿੰਦਾ ਕੁੜੀ ਕਹਿੰਦੀ ਹੈ ਵੀ ਮੇਰੇ ਨਾਲ ਫੋਟੋ ਖਿੱਚ ਕਹਿੰਦਾ ਮੈਂ ਕਿਉਂ ਤੇਰੀ ਫੋਟੋ ਮੈਂ ਇਕੱਲੇ ਨਹੀਂ ਖਿਚਦਾ ਕੁੜੀ ਨੂੰ ਮੈਂ ਫੋਟੋ ਖਿਚਵਾਉਣ ਵਾਸਤੇ ਕਿਹਾ ਤਾਂ ਕੁੜੀ ਦਾ ਪੈਰ ਦਿਲ ਗਿਆ ਕੁੜੀ ਨਹਿਰ 'ਚ ਡਿੱਗ ਪਈ ਕਹਿੰਦਾ ਆਹੇ ਪਰਵਾਹ ਨਹੀਂ ਉਹਨੂੰ ਪਛਾਣ ਗਏ ਉਹ ਜੇ ਇਹ ਦੇਖੋ ਪੁਲਿਸ ਪਤਾ ਨਹੀਂ ਤੁਵਾ ਕੀ ਵਿਗਿਆ ਹੁ ਅੱਗੇ ਕਰਦੇ ਸਾਰੇ ਕੈਮਰੇ ਇਹਨਾਂ ਨੇ ਤੋੜਤੇ ਹੋਰ ਤੁਸੀਂ ਧਰਨਾ ਲਾਇਆ ਹੈ ਤੇ ਹਾਂਜੀ ਕਾ ਕੀ ਕਰ ਰਹੇ ਹੈਗੇ ਕਾ ਅਸੀਂ ਬਾਈਪਾਲ ਬੰਦ ਕਰਾਂਗੇ ਜੀ ਬਾਈਪਾਲ ਦਾ ਮਤਲਬ ਹੈ ਅਸੀਂ 50 ਅੰਕ ਦੇ ਦੇਵਾਂਗੇ ਪੰਜਾਬ ਵੀ ਨਾ ਬੰਦ ਹੋ ਕੇ ਕੋਈ ਸਾਡੀ ਸਮੱਸਿਆ ਇਹਨਾਂ ਨੇ ਸੁਣੀ ਅੰਦਰੋਂ ਵੀ ਇਹਨਾਂ ਨੇ ਸੁਣ ਲਿਆ ਕਿ ਪੰਜਾਬ ਬੰਦ ਹੋ ਗਿਆ ਪੰਜਾਬ ਨੂੰ ਨਾ ਬਹੁਤ ਵੱਡੀ ਗੱਲ ਹੈ ਤਾ ਵੀ ਮੋਰ ਮੰਡੀ ਸਾਡੇ ਨਾਲ ਆ ਸਾਡੇ ਯੂਨੀ ਦੇ ਸਾਡੇ ਨਾਲ ਆ ਦੋ ਦਿਨ ਹੋ ਗਏ ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ ਤਾਂ ਬੰਦੇ ਕੁੱਤੋਂ ਮਿੱਟੀ ਲੋਲੀਬੋਪ ਦੇ ਰਹੀ ਹੈ ਉਹਨਾਂ ਦੀ ਸੁਣਵਾਈ ਕਰ ਰਹੀ ਹੈ ਕੋਈ ਕਹਿੰਦੇ ਬੰਦੇ ਫੜ ਲੈ ਪੁਲਿਸ ਕੀ ਜਾਂਦੀ ਕਹਿੰਦੇ ਬੰਦੇ ਫੜ ਲਓ ਇਹ ਗੱਲ ਕਹੀ ਤਾਂ ਇਕੱਲੇ ਬੰਦੇ ਹੀ ਵੜੇ ਬਜੀ ਬੰਦੇ ਵੜ ਕੇ ਉਹਨਾਂ ਨੂੰ ਕੁਰਤੀਆਂ ਦੇ ਹਾਰਕੇ ਪਰੋੜੇ ਬਣਾ ਕੇ ਉਹਨਾਂ ਨੂੰ ਬਾਹਰ ਰੱਖਿਆ ਤਾਂ ਬੰਦੇ ਫੜੇ ਦਾ ਕੀ ਮਤ ਹੁਣ ਕੀ ਮੰਗਤੀ ਸਾਡੀ ਮੰਗਤਾ ਵੀ ਸਾਡੀ ਕੁੜੀ ਸਾਡੇ ਹਵਾਲੇ ਕਰੋ ਜਿੰਦੀ ਜਾਂ ਮਰੀ ਉਹਨਾਂ ਨੂੰ ਪਤਾ ਇਹ ਪੁਲਿਸ ਸਟੇਸ਼ਨ ਨੂੰ ਵੀ ਪਤਾ ਕੁੜੀ ਕਿੱਥੇ ਹੈ ਕਿਉਂ ਦੀਏ ਕਿ ਮਰੀਏ ਇਹ ਮੁੰਡੇ आले ਨੂੰ ਵੀ ਪਤਾ ਵੀ ਕੁੜੀ ਮਰੀਏ ਕਿ ਜਿੰਦਾ ਹੈ ਅਸਤੇ ਰਹਿੰਦੇ ਮਾਤਾ ਪਿਤਾ ਨੂੰ ਵੀ ਉਹੀ ਸਹਯਾ ਦਿੱਤੀ ਜਾਵੇ ਜਿਹੜੀ ਸਾਡੀ ਕੁੜੀ ਨਾਲ ਹੋਈ ਹੈ ਜੇ ਸਾਡੀ ਕੁੜੀ ਮਰੀਏ ਤਾਂ ਨਾ ਮੁੰਡਾ ਵੀ ਮਰਨਾ ਚਾਹੀਦਾ ਉਹੀ ਬਰਾਬਰ ਦਾ ਇਨਸਾਨ ਸਾਨੂੰ ਮਿਲਣਾ ਚਾਹੀਦਾ ਸਾਡੀ ਦਲੀ ਮੰਗੇ ਅਧਿਕਾਰ ਮੋਡਮੰਟੀਜ ਜਿਹੜੀ ਸਾਨੂੰ ਜੀ ਕੰਪਲੇਨ ਕੱਲ ਮਿਲੀ ਸੀ ਫੈਮਿਲੀ ਦੇ ਬਿਆਨਾਂ ਤੇ ਕੱਲ ਐਫ ਆਈ ਆਰ ਨੰਬਰ 21 ਡੇਟਿਡ 11 ਮਾਰਚ 2025 ਅੰਡਰ ਸੈਕਸ਼ਨ 143 ਜਿਹੜਾ ਕਿਡਨੈਪਿੰਗ ਦਾ ਇਕੁਇਵਲੈਂਟ ਹੁੰਦਾ ਹੈ Uh, 1372 ਜਿਹੜਾ 363 IPC ਦਾ ਇਕੁਇਵਲੈਂਟ ਹੁੰਦਾ ਹੈ ਔਰ 612 ਜਿਹੜਾ 120B ਕ੍ਰਿਮੀਨਲ ਕਾਂਸਪੀਰੇਸੀ ਦਾ ਇਕੁਇਵਲੈਂਟ ਹੁੰਦਾ ਹੈ ਇਹਦੇ ਤਹਿਤ ਕੱਲ ਮੋਰ ਥਾਣੇ 'ਚ ਦਰਜ ਕੀਤਾ ਗਿਆ ਸੀਗਾ 5 ਜਣਿਆਂ ਦੇ ਖਿਲਾਫ ਸੌਰੀ 4 ਜਣਿਆਂ ਦੇ ਖਿਲਾਫ ਜਿਨ੍ਹਾਂ ਦੀ ਜਿਨ੍ਹਾਂ ਵਿੱਚੋਂ ਮੁਕุล ਜਿਹੜਾ ਲੜਕੇ ਤੇ ਮੇਨ ਅਲੀਗੇਸ਼ਨ ਸੀ ਉਹਦਾ ਦੋਸਤ ਕਰਨ ਉਹਦਾ ਫਾਦਰ ਰਵੀ ਔਰ ਇੱਕ ਹੋ ਰਾਜੂ ਉਹਦਾ ਚਾਚਾ ਉਹਨਾਂ ਦੀ ਅਰੈਸਟ ਕੱਲ ਹੋ ਗਈ ਸੀ 12 ਵਜੇ ਤੋਂ ਪਹਿਲਾਂ ਤੇ ਜਿਹੜੀ ਉਹਦੀ ਮਦਰ ਡਿੰਪਲ ਉਹਨਾਂ ਉਹਦੀ ਅਰੈਸਟ ਅੱਜ ਪਹਿ ਚੁੱਕੀ ਹੈ ਔਰ ਕੱਲ ਤੋਂ ਹੀ ਐਨਡੀਆਰਐਫ ਦੀ ਟੀਮਾਂ ਨੂੰ ਅਸੀਂ ਡੀਸੀ ਆਫਿਸ ਤੋਂ ਰਾਬਤਾ ਕਾਇਮ ਕਰਕੇ ਰਿਕੁਜੀਸ਼ਨ ਕਰ ਲਿਆ ਸੀ ਤੇ ਉਹ ਜਿਹੜੀ ਮੋੜ ਖੁਰ ਦਨਹਿਰ ਚ ਲੱਭਣ ਦੀ ਕੋਸ਼ਿਸ਼ ਕਰ ਰਹੀ ਸੀ ਲੜਕੀ ਦੀ ਬੋਡੀ ਨੂੰ ਜਿਨਨੂੰ ਅੱਜ ਸਵੇਰੇ ਦੁਬਾਰਾ ਉਹਨਾਂ ਨੇ ਕੰਮ ਸ਼ੁਰੂ ਕੀਤਾ ਤੇ ਅੱਜ ਥੋੜੀ ਦੇਰ ਪਹਿਲਾਂ ਹੀ ਲੜਕੀ ਦੀ ਬੋਡੀ ਵੀ ਸਾਨੂੰ ਰਿਟਰੀਵ ਹੋ ਗਈ ਹੈ ਔਰ ਉਹਦੀ ਸ਼ਨਾਖਤ ਹੋ ਗਈ ਹੈ ਤੇ ਹੁਣ ਉਹਦੀ ਅੱਗੇ ਪੋਸਟਮਾਰਟਮ ਦੀ ਤਿਆਰੀ ਚੱਲ ਰਹੀ ਹੈ ਔਰ ਹੁਣ ਸਾਨੂੰ ਆਪਣੀ ਇਨਟੈਰੋਗੇਸ਼ਨ ਔਰ ਇਨਵੈਸਟੀਗੇਸ਼ਨ ਚ ਪਤਾ ਲੱਗਿਆ ਕਿ ਇਸ ਲੜਕੀ ਨੂੰ ਜਿਹੜਾ ਮੁੱਖ ਲੜਕਾ ਹੈ ਉਹਨੇ ਹੀ ਮਾਰਿਆ ਇਸ ਕਰਕੇ ਅਸੀਂ ਇਹਦੇ ਚ 302 ਦਾ ਵਾਧਾ ਕਰ ਰਹੇ 103 ਬੀ ਐਨਐਸ ਦਾ ਔਰ ਤਫਤੀਸ਼ ਚ ਜੋ ਵੀ ਪਹਿਲੂ ਆਣਗੇ ਸਾਹਮਣੇ ਉਹਦੇ ਤੇ ਅਸੀਂ ਕਾਰਵਾਈ ਕਰਾਂਗੇ ਔਰ ਇਹਦੇ ਚ ਮੈਂ ਵੀ ਦੱਸਣਾ ਚਾਹਾਂਗੀ ਕਿ ਜਿਹੜਾ ਐਸਐਚਓ ਇੰਸਪੈਕਟਰ ਮਨਜੀਤ ਹੈ ਉਹਨੇ ਇਸ ਕੇਸ ਚ ਬਹੁਤ ਜ਼ਿਆਦਾ ਟਿਲ ਵਰਤੀ ਹੈ ਇਸ ਤਹਿਤ ਉਹਨੂੰ ਵੀ ਮੈਂ ਸਸਪੈਂਡ ਕਰ ਦਿੱਤਾ ਹੈ ਮੈਂ ਹਾਲਾਤਾਂ ਦੀ ਗੱਲ ਕਰੀ ਐ ਸਹੀ ਬਾਜ਼ਾਰ ਬੰਦਾ ਕਿ ਜੇ ਹਾਂ ਤੁਸੀਂ ਭਰੋਸਾ ਦੇਣਾ ਚਾਹੋਗੇ ਜਿਹੜੇ ਮੈਂ ਦੇਖੋ ਜੀ ਜਿੱਦਾਂ ਹੀ ਮੈਨੂੰ ਇਹਦੇ ਬਾਰੇ ਪਤਾ ਚੱਲਿਆ ਸੀ ਕੱਲ ਡੂ ਟੂ ਸਰਟਨ ਡਿਊਟੀਆਂ ਅਸੀਂ ਇਮੀਡੀਏਟਲੀ ਫੋਰਸ ਨਹੀਂ ਭੇਜ ਪਾਏ ਬਟ ਅੱਜ ਮੇਰੇ ਐਸਪੀ ਸਿਟੀ ਨਰਿੰਦਰ ਡੀਐਸਪੀ ਰੂਰਲ ਹੀ ਨਾ ਡੀਐਸਪੀ ਸਿਟੀ 1 ਮਨਜੀਤ ਹਰਬਨ ਸੌਰੀ ਡੀਐਸਪੀ ਡੀ ਮਨਜੀਤ ਤੇ ਸਾਰੇ ਮੌਕੇ ਤੇ ਹੀ ਹੈ ਤੇ ਏਡੀਸੀ ਮੈਡਮ ਪੂਨਮ ਵੀ ਉੱਥੇ ਹੈ ਤੇ ਅਸੀਂ ਵੱਧ ਤੋਂ ਵੱਧ ਫੋਰਸ ਉੱਥੇ ਡਿਪਲੋਏ ਕੀਤੀ ਹੋਈ ਹੈ ਔਰ ਅਸੀਂ ਪਬਲਿਕ ਨੂੰ ਇਹ ਅਪੀਲ ਕਰਦੇ ਹੈ ਕਿ ਅਸੀਂ ਜੋ ਵੀ ਇਹਦੇ ਚ ਕਾਰਗੁਜ਼ਾਰ ਚ ਟਿਲ ਐਸਐਚਓ ਨੇ ਕੀਤੀ ਉਹਦੇ ਤੇ ਅਸੀਂ ਐਕਸ਼ਨ ਲਿਆ ਹੈ ਔਰ ਜਿਹੜੇ ਸਾਰੇ ਅਕਿਊਜ਼ਡ ਇਹਦੇ ਚ ਹੁਣ ਤੱਕ ਪੰਜ ਦੇ ਪੰਜ ਗ੍ਰਿਫਤਾਰ ਹੋ ਚੁੱਕੇ ਆ ਤੇ ਜੋ ਵੀ ਹੋਰ ਤਫਤੀਸ਼ ਚ ਜਾਂ ਨਾ ਦੀ ਕੋਈ ਅਲੀਗੇਸ਼ਨ ਹੈ ਉਹਨੂੰ ਅਸੀਂ ਪੂਰਾ ਬਕਾਇਦਾ ਇਨਵੈਸਟੀਗੇਸ਼ਨ ਸਾਇੰਟੀਫਿਕ ਵਰਕੇ ਸਾਹਮਣੇ ਲੈ ਕੇ ਆਵਾਂਗੇ ਥੈਂਕ ਯੂ ਥੈਂਕ ਯੂ